ਅੰਦਰੋਂ ਅੰਦਰ ਮਰਦੀ ਨੂੰ ਦੇਖ ਨਹੀਂ ਸਕਦੇ ਗੇ।
ਸਤਿ ਸ਼੍ਰੀ ਅਕਾਲ ਜੀ। deep sardarni ਆਪਣੇ ਭਰਾ ਦੇ ਦੁਨੀਆ ਤੋਂ ਚਲੇ ਜਾਣ ਬਾਅਦ ਬਹੁਤ ਹੀ ਦੁਖੀ ਰਹਿਣ ਲੱਗੀ ਸੀ ਅਤੇ ਉਸਨੇ ਆਪਣਾ ਸਾਰਾ ਕੰਮਕਾਰ ਵੀ ਛੱਡ ਦਿੱਤਾ ਸੀ। ਇੰਨਾ ਹੀ ਨਹੀਂ, ਬੀਤੇ ਦਿਨੀ deep sardarni ਦੀ ਸਿਹਤ ਵੀ ਕਾਫੀ ਖਰਾਬ ਲੱਗ ਰਹੀ ਸੀ। ਇੰਜ ਜਾਪਦਾ ਸੀ ਜਿਵੇਂ deep sardarni ਡਿਪਰੈਸ਼ਨ ਦਾ ਸ਼ਿਕਾਰ ਹੋ ਰਹੀ ਹੋਵੇ, ਕਿਉਂਕਿ ਉਹ ਅਕਸਰ ਹੀ ਲਾਈਵ ਦੇ ਵਿੱਚ ਆ ਕੇ ਵੀ ਰੋਂਦੀ ਰਹਿੰਦੀ ਸੀ। ਪਰ ਉੱਥੇ ਹੀ ਹਾਲ ਹੀ ਵਿੱਚ deep sardarni ਨੇ ਇੱਕ ਵੀਡੀਓ ਦੇ ਜ਼ਰੀਏ ਦੱਸਿਆ ਕਿ ਉਹ ਆਪਣੀ ਲਾਈਫ ਫਿਰ ਤੋਂ ਸਟਾਰਟ ਕਰਨ ਜਾ ਰਹੀ ਹੈ। ਹੁਣ ਉਹ ਆਪਣੇ ਕੰਮ ਵੱਲ ਧਿਆਨ ਦੇਵੇਗੀ, ਆਪਣੀ ਲਾਈਫ ਵੱਲ ਧਿਆਨ ਦੇਵੇਗੀ। ਉਸ ਨੇ ਆਪਣੇ ਪਤੀ ਅਤੇ ਆਪਣੀ ਮਾਂ ਦੇ ਲਈ ਜਿਉਣਾ ਹੈ। ਉਸ ਨੂੰ ਰੱਬ ਦਾ ਭਾਣਾ ਵੀ ਮੰਨਣਾ ਪੈਣਾ ਹੈ। ਉਸ ਨੇ ਪਹਿਲਾਂ ਵੀ ਰੱਬ ਦਾ ਭਾਣਾ ਮੰਨਿਆ ਸੀ ਅਤੇ ਉਸ ਨੂੰ ਹੁਣ ਵੀ ਸਭ ਕੁਝ ਝੱਲਣਾ ਹੀ ਪੈਣਾ ਏ। ਉਸ ਨੇ ਕਿਹਾ, ਦੁੱਖ ਤਾਂ ਮੈਨੂੰ ਬਹੁਤ ਵੱਡਾ ਲੱਗਿਆ ਏ ਅਤੇ ਇਹ ਸਾਰੀ ਉਮਰ ਹੀ ਮੇਰੇ ਨਾਲ ਰਹੇਗਾ, ਪਰ ਮੈਂ ਹਮੇਸ਼ਾ ਇਸ ਦੁੱਖ ਦੇ ਨਾਲ ਨਹੀਂ ਜਿਉ ਸਕਦੀ ਅਤੇ ਇਸੇ ਲਈ ਹੁਣ ਮੈਂ ਆਪਣੀ ਲਾਈਫ ਦੀ ਸ਼ੁਰੂਆਤ ਫਿਰ ਤੋਂ ਕਰਨ ਜਾ ਰਹੀ ਹਾਂ। ਇਹ ਕਹਿੰਦੇ ਹੋਏ ਵੀ deep sardarni ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਬਾਕੀ ਤੁਸੀਂ ਇਸ ਭੈਣ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।